ਆਹ ਦੇਖੋ ਯਾਰ, ਇੱਕ ਪ੍ਰਵਾਸੀ ਭਈਏ ਦੇ ਕਾਰਨਾਮੇ। ਇਹ ਬਿਲਕੁਲ ਮੇਰੇ ਘਰ ਦੇ ਸਾਹਮਣੇ ਰਹਿੰਦਾ, ਮੇਰਾ ਗੁਆਂਢੀ। ਇਹਨੇ ਕੀ ਕਰਨਾ, ਇੱਕ ਸਟਰੀਟ ਡੌਗ ਹੈ ਗਲੀ ਦੇ ਵਿੱਚ, ਫੀਮੇਲ ਡੌਗ ਹੈ। ਆਹ ਦੇਖੋ, ਬਾਹਰ ਆਇਆ, ਇਹ ਕੁੱਤੀ ਨੂੰ ਚੱਕ ਕੇ ਅੰਦਰ ਲੈ ਗਿਆ। ਇਹ ਮੇਰੇ ਘਰ ਦੇ ਕੈਮਰੇ ਦੀ ਰਿਕਾਰਡਿੰਗ ਹੈ, ਮੇਰੇ ਘਰ 'ਚ CCTV ਕੈਮਰੇ ਲੱਗਿਆ, ਉਹ ਅੰਦਰ ਲੈ ਗਿਆ। ਹੁਣ ਥੋੜ੍ਹੇ ਦੇਰ ਬਾਅਦ ਕੀ ਹੋਊਗਾ, ਜਿਹੜੀ ਉਹ ਫੀਮੇਲ ਡੌਗ ਹੈ, ਉਹ ਵਿਚਾਰੀ ਭੱਜ ਕੇ ਬਾਹਰ ਆ ਜਾਊਗੀ। ਇਹਨੇ ਕੀ ਕੀਤਾ, ਐ ਮੰਨ ਕੇ ਚੱਲੋ ਵੀ ਰਾਤ ਦਾ ਸਾਢੇ, ਉਹ ਆ ਗਈ ਬਾਹਰ, 10:30 ਦਾ ਟਾਈਮ ਹੋਊਗਾ ਰਾਤ ਦਾ, ਬਾਹਰ ਆ ਗਈ। ਹੁਣ ਇਹਨੇ ਕੀ ਕਰਨਾ ਗਾ, ਇਹ ਫੀਮੇਲ ਡੌਗ ਆ ਕੇ ਮੇਰੇ ਜਮਾਂ ਬਾਰ ਅੱਗੇ ਬਹਿ ਜੂਗੀ, ਮੇਰੇ ਘਰ ਦੇ ਅੱਗੇ ਬੈਠ ਜੂਗੀ। ਇਹ ਭੱਜ ਗਈ ਵਿਚਾਰੀ ਉੱਥੋਂ। ਇਹ ਮੇਰੇ ਦਰਵਾਜ਼ੇ ਅੱਗੇ ਇੱਥੇ ਹੀ ਬੈਠਦੀ ਸੀ, ਕਿਉਂਕਿ ਮੈਂ ਰੋਟੀ ਪਾਣੀ ਇਹਨੂੰ ਮੈਂ ਪਾਉਂਦਾ ਸੀ, ਇਹਦੀ ਮੈਂ ਸੇਵਾ ਕਰਦਾ ਸੀ। ਆਹ ਦੇਖੋ, ਮੇਰੇ ਦਰਵਾਜ਼ੇ ਅੱਗੇ ਸ਼ਰੇਆਮ ਕੁੱਤੀ ਨਾਲ ਗਲਤ ਕੰਮ ਕਰੀ ਜਾਂਦਾ ਪ੍ਰਵਾਸੀ ਭਈਆ ਇੱਕ ਬਿਹਾਰ ਦਾ। ਆਹ ਦੇਖੋ, ਹੁਣ ਕੁਦਰਤੀ ਕੀ ਹੋਇਆ, ਅਸੀਂ ਬਾਹਰ ਆ ਗਏ, ਮੈਂ ਕੈਮਰੇ ਦੇਖ ਲਏ, ਇਹ ਹਟ ਗਿਆ। ਹੁਣ ਇਹ ਚੱਕ ਕੇ ਲੈ ਗਿਆ, ਦੇਖੋ ਤੁਸੀਂ, ਥੋੜ੍ਹੇ ਟਾਈਮ ਬਾਅਦ ਉਹਨੂੰ ਬਾਹਰ ਚੱਕ ਕੇ ਲੈ ਗਿਆ, ਆਪਦੇ ਘਰੇ ਚੱਕ ਕੇ ਲੈ ਗਿਆ, ਸੌਰੀ, ਆਪਦੇ ਕਮਰੇ 'ਚ ਚੱਕ ਕੇ ਲੈ ਗਿਆ। ਆਹ ਦੇਖੋ, ਦਰਵਾਜ਼ਾ ਕਰ ਲਿਆ ਬੰਦ ਇਹਨੇ। ਉਸ ਤੋਂ ਬਾਅਦ ਕੀ ਹੋਇਆ, ਮੈਂ ਇਹਨੂੰ ਯਾਰ, ਮੈਂ ਇਹਦੇ ਘਰਦਿਆਂ ਨਾਲ ਗੱਲ ਕੀਤੀ, ਸਮਝਾਇਆ ਇਹਨਾਂ ਨੂੰ, ਇਹਦੇ ਘਰਦਿਆਂ ਨੇ ਕੋਈ ਗੱਲ ਮੰਨੀ ਨਹੀਂ, ਕੋਈ ਰਾਹ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਅੱਜ ਤਾਂ ਇੱਕ ਕੁੱਤਾ ਚੱਕਿਆ, ਕੁੱਤੀ ਚੱਕੀ ਆ, ਸੌਰੀ, ਕੱਲ੍ਹ ਨੂੰ ਕਿਸੇ ਦਾ ਬੱਚਾ ਚੱਕ ਲਿਆ, ਫਿਰ ਆਪਾਂ ਕੀ ਕਰਾਂਗੇ? ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ। ਮੈਨੂੰ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ ਜੀ, ਅਸੀਂ ਤਾਂ ਕੁਛ ਨਹੀਂ ਕਰ ਸਕਦੇ। ਹਾਲਾਂਕਿ ਇਸ ਬੰਦੇ ਦਾ ਵਿਆਹ ਹੋਇਆ ਹੋਇਆ, ਦੋ ਜਵਾਕ ਹੈ ਇਹਦੇ, ਠੀਕ ਹੈ, ਵਧੀਆ ਸੋਹਣੀ ਘਰ ਵਾਲੀ ਹੈ। ਹੁਣ ਦੇਖੋ ਤੁਸੀਂ, ਇਸ ਬੰਦੇ ਨੇ ਕੀ ਕੀਤਾ, ਮੇਰੇ ਜਮਾਂ ਘਰ ਦੇ ਅੱਗੇ ਇਹਦਾ ਘਰ ਹੈ, ਦੇਖੋ, ਮੇਰਾ ਨਾਮ ਲਿਖ ਕੇ ਉੱਥੇ ਗਾਲਾਂ ਲਿਖੀ ਹੈ, ਮੈਨੂੰ ਗਾਲਾਂ ਕੱਢੀ ਜਾਂਦਾ। ਕੀ ਲਿਖ ਰਿਹਾ ਵੀ ਜਿਹਨੇ ਮੇਰੀ ਬਦਨਾਮੀ ਕੀਤੀ, ਮੈਂ ਉਹਦੀ ਕੁੜੀ ਚੋਦੂੰਗਾ, ਮੈਂ ਉਹਦੀ ਘਰ ਵਾਲੀ ਚੋਦੂੰਗਾ। ਦੇਖੋ ਤੁਸੀਂ, ਬਿਹਾਰੀਆਂ ਦੀ ਹਿੰਮਤ ਕਿੰਨੀ ਵੱਧ ਗਈ। ਹੁਣ ਇਹ ਗੰਦ ਮੰਦ ਲਿਖੀ ਜਾਂਦਾ। ਇਹ ਵੀ ਰਿਕਾਰਡਿੰਗ ਕੈਮਰੇ ਦੀ ਹੀ ਹੈ ਰਾਤ ਦੀ, ਉਸ ਤੋਂ ਨੈਕਸਟ ਡੇ ਦੀ। ਲਿਖ ਕੇ ਆਹ ਦੇਖੋ। ਇਹਨੇ ਇੱਥੇ ਪੂਰੀਆਂ ਗਾਲਾਂ ਲਿਖੀਆਂ, ਪੂਰਾ ਗੰਦ ਲਿਖਿਆ। ਯਾਰ, ਬਿਹਾਰੀਆਂ ਨੇ ਪੰਜਾਬ ਦੇ ਵਿੱਚ ਬਹੁਤ ਗੰਦ ਪਾਤਾ। ਇਹਨਾਂ ਨੂੰ ਬਰਦਾਸ਼ਤ ਨਾ ਕਰੋ, ਇਹਨਾਂ ਦੇ ਜੁੱਤੀ ਫੇਰੋ ਸਾਲਿਆਂ ਦੇ। ਉਹ ਦਰਵੇਸ਼ ਆ ਮੇਰੇ ਸਾਲਿਓ, ਇਹਨਾਂ ਨੂੰ ਘੱਟੋ ਘੱਟ, ਅਸੀਂ ਤਾਂ ਯਾਰ ਰੋਟੀ ਪਾਣੀ ਪਾਉਂਦੇ ਹਾਂ, ਸੇਵਾ ਕਰਦੇ ਹਾਂ, ਹਨਾ। ਵੀ ਤੂੰ ਦੇਖ ਤਾਂ ਲੈ ਘੱਟੋ ਘੱਟ ਬੇਜ਼ਬਾਨੀ ਨਾਲ ਕੀ ਕਰੀ ਜਾਂਦਾ ਗਾ। ਸਮਝਾਇਆ ਸੀ ਭਰਾਵਾ, ਨਹੀਂ ਸਮਝਿਆ। ਫਿਰ ਉਸ ਤੋਂ ਬਾਅਦ ਇਹਦੀ ਕਾਰਵਾਈ ਪਾਣੀ ਪੈ ਗਈ। ਆਹ ਪਿਆ ਲਿਟਿਆ, ਦੇਖੋ ਤੁਸੀਂ ਤੁਹਾਡੇ ਸਾਹਮਣੇ, ਆਹ ਪਿਆ ਲਿਟਿਆ। ਨਹੀਂ ਸਮਝਿਆ, ਫਿਰ ਲੱਤਾਂ ਤੋੜਤੀਆਂ ਇਹਦੀਆਂ, ਚਾਰ ਆਪਰੇਸ਼ਨ ਹੋਇਆ ਬੰਦੇ, ਦੋਨੋਂ ਗੁੱਟ ਤੋੜ ਤੇ ਲੱਤਾਂ ਤੋੜਤੀਆਂ। ਹੁਣ ਐਂ ਦੱਸੋ ਮੈਂ।